ਪਰੂਲਪੋਰਟ ਉਸ ਵੇਲੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗਰੋਹ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਲਗਾਤਾਰ ਲਿਫਟਾ ਲੈ ਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ ਸੁੰਸਾਨ ਜਗ੍ਹਾ ਤੇ ਲਿਜਾ ਕੇ ਇਹ ਲੋਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤਾਂ ਬੀਤੇ ਸ਼ਾਮ ਇਹਨਾਂ ਨੇ ਇੱਕ ਟਰੱਕ ਡਰਾਈਵਰ ਤੋਂ ਲਿਫਟ ਲਈ ਟਰੱਕ ਵਾਲੇ ਨੂੰ ਇੱਕ ਸੁੰਸਾਨ ਜਗ੍ਹਾ ਤੇ ਲੈ ਕੇ ਗਏ ਜਿਸ ਤੋਂ ਬਾਅਦ ਉਸ ਨੂੰ ਲੁੱਟ ਕੇ ਫਰਾਰ ਹੋ ਗਏ ਜਿਸ ਤੋਂ ਬਾਅਦ ਦੱਸਦੀ ਕਿ ਪੁਲਿਸ ਨੇ ਇਸ ਗਰੋਹ ਨੂੰ ਕਾਬੂ ਕੀਤਾ ਹੈ ਤਾਂ ਫਿਰੋਜ਼ਪੁਰ ਪੁਲਿਸ ਨੇ ਮਾੜੇ ਅੰਸਰਾਂ ਦੇ ਖਿਲਾਫ ਅਲੱਗ-ਅਲੱਗ ਮੁਹਿੰਮਾਂ ਚਲਾਈਆਂ ਹੋਈਆਂ ਨੇ ਜਿਸ ਤੇ ਚਲਦਿਆਂ ਪੁਲਿਸ ਨੂੰ ਮਾੜੇ ਅੰਸਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋ ਰਹੀ ਹੈ ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਰਾਤ ਦੇ ਹਨੇਰੇ ਦੇ ਵਿੱਚ ਟਰੱਕਾਂ ਵਾਲਿਆਂ ਨੂੰ ਲੁੱਟਣ ਵਾਲੇ ਇੱਕ ਵੱਡੇ گروਹ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਜਾਣਕਾਰੀ ਦਿੰਦਿਆਂ ਡੀਐਸਪੀ ਕਰਨ ਸ਼ਰਮਾ ਨੇ ਦੱਸਿਆ ਕਿ ਇਹ ਗਰੋਹ ਰਾਤ ਦੇ ਹਨੇਰੇ ਦੇ ਵਿੱਚ ਟਰੱਕਾਂ ਵਾਲਿਆਂ ਨੂੰ ਨਿਸ਼ਾਨਾ ਬਣਾਉਂਦਾ ਸੀ ਅਤੇ ਟਰੱਕਾਂ ਵਾਲਿਆਂ ਨੂੰ ਸੁੰਸਾਨ ਜਗ੍ਹਾ ਤੇ ਰੋਕ ਉਹਨਾਂ ਨੂੰ ਹਥਿਆਰ ਦਿਖਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਤੇ ਇਸੇ ਤਰ੍ਹਾਂ ਇਹਨਾਂ ਸੋਰ ਸਿੰਘ ਵਾਲਾ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਿਸ ਤੇ ਕਾਰਵਾਈ ਕਰਦਿਆ ਫਰੋਜ਼ਪੁਰ ਪੁਲਿਸ ਨੇ ਅਲੱਗ-ਅਲੱਗ ਟੀਮਾਂ ਦਾ ਗਠਨ ਕਰਕੇ ਇਸ ਗਰੋਹ ਦੇ 4 ਮੈਂਬਰ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਕੋਲੋਂ ਇੱਕ ਬਾਰਾ ਬੋਰ ਦੁਨਾਲੀ ਇੱਕ ਕਿਰਪਾਨ ਅਤੇ ਇੱਕ i20 ਕਾਰ ਵੀ ਬਰਾਮਦ ਕੀਤੀ ਗਈ ਹੈ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਇਸ ਮਾਮਲੇ ਤੇ ਹੋਰ ਕੀ ਕਹਿੰਣਾ ਡੀਐਸਪੀ ਦਾ ਆਉ ਸੁਣਾਉਂਦੇ ਆਂ ਔਰ ਜਿਹੜੇ ਅੱਜ ਲਟਕ ਕੌਣ ਦਾ ਘਰ ਹੋੜਿਆ ਕਿੰਨੇ ਮੈਂਬਰ ਨੇ ਤੇ ਕਿਸ ਤਰ੍ਹਾਂ ਮਾਣਯੋਗ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ ਐਸਐਸਪੀ ਫਿਰੋਜ਼ਪੁਰ ਦੀ ਨਿਗਰਾਨੀ ਹੇਠ ਫਿਰੋਜ਼ਪੁਰ ਪੁਲਿਸ ਲਗਾਤਾਰ سنگੀਨ ਅਪਰਾਧਾਂ ਦੇ ਦੋਸ਼ੀਆਂ ਨੂੰ ਠੱਲ ਪਾਉਣ ਲਈ ਸਖਤ ਤੋਂ ਸਖਤ ਕਾਰਵਾਈ ਕਰ ਰਹੀ ਹੈ। ਦੀਵਾਲੀ ਦੀ ਰਾਤ ਨੂੰ ਮਿਤੀ 1 ਨਵੰਬਰ ਇੱਕ ਵਾਰਦਾਤ ਹੋਈ ਜਿਸ ਵਿੱਚ ਪੰਜ ਅਣਪਛਾਤੇ ਵਿਅਕਤੀਆਂ ਨੇ ਪਿੰਡ ਸੋਰਸਿੰਗ ਵਾਲਾ ਵਿੱਚ ਇੱਕ ਟਰੱਕ ਡਰਾਈਵਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਗਨ ਪੁਆਇੰਟ ਤੇ ਰਾਈਫਲ ਦਿਖਾ ਕੇ ਉਹਨਾਂ ਨੂੰ ਬਲਾਈਂਡ ਫੋਲਡ ਕੀਤਾ ਗਿਆ ਉਹਨਾਂ ਦਾ ਟਰੱਕ ਨਾਲ ਲੈ ਜਾ ਕੇ ਇੱਕ ਅਨਨੋਨ ਜਗ੍ਹਾ ਤੇ ਉਸ ਵਿੱਚੋਂ 764 ਗੱਟੇ ਚੋਣੇ ਦੇ ਅਨਲੋਡ ਕੀਤੇ ਗਏ ਤੇ ਸਵੇਰੇ ਉਹ ਟਰੱਕ ਡਰਾਈਵਰ ਤੇ ਨਾਲ ਇੱਕ ਹੋਰ ਮੁੰਡੇ ਨੂੰ ਜਾ ਕੇ ਕੋਟ ਕਰੂ ਟੋਲ ਪਲਾਜ਼ਾ ਉੱਥੇ ਇੱਕ ਹੰਸਣ ਜਗ੍ਹਾ ਤੇ ਛੱਡ ਦਿੱਤਾ ਗਿਆ ਟਰੱਕ ਦੇ ਸਮੇਤ ਇਸ ਵਾਰ ਦਾਥੋਂ ਤੋਂ ਬਾਅਦ ਥਾਣਾ ਕੁਲਗੜੀ ਵਿਖੇ ਮਕਦਮਾ ਨੰਬਰ 136 ਮਿਤੀ 3 ਨਵੰਬਰ ਅਧੀਨ ਧਾਰਾ 309 140 190 191 बीएनएस ਅਤੇ सेक्शन 25 आर्म्स एक्ट दर्ज ਕੀਤਾ ਗਿਆ ਅਤੇ ਇਹਨਾਂ ਮੁਕਦਮਿਆਂ ਨੂੰ ਇਹਨਾਂ ਮੁਕਦਮੇ ਦੇ ਦੋਸ਼ੀਆਂ ਨੂੰ ਟ੍ਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਐਸ ਐਚਓ ਫੂਲਗੜੀ ਇੰਸਪੈਕਟਰ ਗੁਰਮੀਤ ਸਿੰਘ ਦੀ ਅਗਵਾਈ ਹੇਠ ਜਿਨ੍ਹਾਂ ਨੇ ਟੈਕਨੀਕਲ ਇਨਵੈਸਟੀਗੇਸ਼ਨ ਯੂਜ਼ ਕਰਦੇ ਹੋਏ ਅਤੇ ਹੋਰ ਵੀ ਸਾਰੇ ਏਰੀਆ ਦੀ ਸੀਸੀਟੀਵੀ ਫੁਟੇਜਿਸ ਚੈੱਕ ਕਰਕੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਸ ਮੁਕਦਮੇ ਦੇ ਚਾਰ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਇਹਨਾਂ ਤੋਂ ਅਸੀਂ ਰਿਕਵਰ ਕੀਤਾ ਇੱਕ 12 ਬੋਰ ਦੀ ਦਿਨਾਲੀ ਇੱਕ ਕਾਪਾ ਇੱਕ ਕਰਪਾਨ ਅਤੇ i20 ਗੱਡੀ ਸਰੀ ਕਿਸ ਤਰ੍ਹਾਂ ਇਹ ਲੁੱਟਾਪੋ ਦਾ ਇੰਜਾਮ ਹੋ ਗਿਆ ਇਹਨਾਂ ਦਾ ਵਾਰਦਾਤ ਕਰਨ ਦਾ ਤਰੀਕਾ ਇਹ ਹੈ ਕਿ ਇਹ ਰਾਤ ਨੂੰ ਕਿਸੇ ਸੁੰਨਸਾਨ ਜਗ੍ਹਾ ਤੇ ਟਰੱਕ ਡਰਾਈਵਰ ਨੂੰ ਆਪਣੀ ਰਾਈਫਲ ਦਿਖਾ ਕੇ ਲੁੱਟਦੇ ਨੇ ਉਹਨਾਂ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਸੇ ਸੁੰਨਸਾਨ ਜਗ੍ਹਾ ਤੇ ਲੈ ਜਾ ਕੇ ਉਹਨਾਂ ਦਾ ਸਮਾਨ ਅਨਲੋਡ ਕਰਕੇ ਚੋਰੀ ਕਰਕੇ ਜਾਂ ਤਾਂ ਇਹ ਟਰੱਕ ਵੀ ਨਾਲ ਲੈ ਜਾਂਦੇ ਨੇ ਜਾਂ ਫਿਰ ਟਰੱਕ ਸਮੇਤ ਉਹਨਾਂ ਨੂੰ ਵਾਪਸ ਛੱਡ ਕੇ ਆ ਜਾਂਦੇ ਨੇ ਪਹਿਲਾਂ ਜੀ ਕੀ ਵਰਤ ਦੱਸਣ ਨੂੰ ਕਿਤੇ ਜੀ ਇਹ ਚਾਰ ਦੋਸ਼ੀਆਂ ਦੇ ਹੋਰ ਵੀ ਪਹਿਲਾਂ ਪਰਚੇ ਦਰਜ ਨੇ ਮਰਡਰ ਦੇ ਅਟੈਂਪਟ ਟੂ ਮਰਡਰ ਦੇ ਰੋਬਰੀ ਦੇ ਦਕੈਤੀ ਦੇ ਕਾਫੀ ਪਰਚੇ ਦਰਜ ਨੇ ਅਤੇ ਇਸ ਦੀ ਅਸੀਂ ਇਨਵੈਸਟੀਗੇਸ਼ਨ ਹੋਰ ਅੱਗੇ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਕਿਹੜੇ ਕਿਹੜੇ ਦੋਸ਼ੀ ਸ਼ਾਮਲ ਨੇ ਇਸ ਵਰਤਾਰੇ ਚ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੇ 764 ਗੱਟੇ ਇਹਨਾਂ ਨੇ ਚੋਰੀ ਕੀਤੇ ਸੀਗੇ ਉਹ ਅੱਗੇ ਕਿੱਥੇ-ਕਿੱਥੇ ਵੇਚੇ ਨੇ ਉਹਨਾਂ ਦੀ ਰਿਕਵਰੀ ਕੀਤੀ ਜਾ